ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਤੇ ਇੱਧਰ ਸਾਡੇ ਚਾਚਾ ਸੰਤੋਖ ਸਿੰਘ ਜੀ ਤੇ ਇਹ ਭਤੀਜ ਦਾ ਵਿਆਹ ਆ। ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਭਤੀਜ ਦਾ ਵਿਆਹ ਕਹਿੰਦੇ ਅੱਜ ਵਿਆਹ ਨੂੰ ਚੱਲੇ ਆ।
ਹਾਂਜੀ ਜੀ, ਬਹੁਤ ਖੁਸ਼ੀਆਂ ਦੇ ਦਿਨ ਆ ਅੱਜ।
ਹਾਂ, ਖੁਸ਼ੀ ਦਾ ਦਿਨ ਆ। ਸਾਡੇ ਜਗਦੀਪ ਸਿੰਘ ਦਾ ਅੱਜ ਫੇਰ ਆਨੰਦ ਕਾਰਜ ਹੋਣੇ ਆ।
ਹਾਂ। ਹਾਂ।
ਤੇ ਬੰਦਾ ਯਾਰ ਵਧਾਈਆਂ ਦਾ ਪਾਤਰ ਆ ਕਿ ਟਾਈਮ ਨਾਲ ਤਿਆਰ ਆ, 9 ਵਜੇ ਆ, 9 ਤੋਂ ਪਹਿਲਾਂ ਤਿਆਰ ਹੋਇਆ ਆ।
ਪਿਆਰ ਨਾਲ, ਹਾਂ।
ਤੇ ਜਿਹੜਾ ਬਲੌਗ ਬਣ ਰਿਹਾ ਆ, ਆਹ ਦੋ ਆ ਦੇਖੋ ਕੈਨੇਡੀਅਨ ਸਾਡੇ ਆ, ਕੈਨੇਡੀਅਨ ਸਾਡੀ ਖੁਸ਼ੀ ਬੈਠੀ ਆ। ਹਾਂ ਖੁਸ਼ੀ, ਕਿੱਦਾਂ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ, ਮਿਸ ਕਰ ਰਹੇ ਨਾ ਵਿਆਹ ਫੇ?
ਬਹੁਤ। ਅਸੀਂ ਇੱਥੇ ਹੀ ਦੇਖਦੇ ਆਂ ਪਏ ਬੈਠੇ ਬਾਹਰ।
ਲਓ ਜੀ, ਇਹਨਾਂ ਦੋਨਾਂ ਕਰਕੇ ਇੱਕ ਸਾਡਾ ਮਨਵੀਰ ਸਿੰਘ ਕੈਨੇਡੀਅਨ ਆ, ਦੇਖੋ ਤਾਂ ਇਹ ਕੈਨੇਡਾ ਵਾਸੀ ਦੋ ਬੈਠੇ ਆ, ਇਹਨਾਂ ਕਰਕੇ ਬਲੌਗ ਬਣ ਰਿਹਾ ਸਪੈਸ਼ਲ। ਕਿਉਂ ਬਈ ਮਨਵੀਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਤੇਰੇ ਭੰਗੜੇ ਇੱਦਾਂ ਹੀ ਆਨਲਾਈਨ ਹੀ ਪਵਾਉਣੇ ਆ, ਠੀਕ ਆ? ਜੁੜਿਆ ਰਹੀ ਨਾਲ। ਹੋਰ ਨਵੀਂ ਤਾਜੀ, ਕੰਮ ਕਾਰ ਸੈੱਟ ਆ?
ਹਾਂਜੀ, ਬਿਲਕੁਲ ਭਾਈ, ਠੀਕ ਹੈ ਜੀ।
ਲਓ ਜੀ, ਇਹ ਸਾਡੇ ਦੋ ਦਾ ਭੈਣ ਭਰਾ ਜਿਹੜੇ ਪ੍ਰਦੇਸ਼ਾਂ 'ਚ ਬੈਠੇ ਆ, ਜਿਹੜੇ ਨਹੀਂ ਦੇਖ ਸਕਦੇ, ਉਹ ਬਹੁਤ ਖੁਸ਼ ਹੁੰਦੇ ਬਲੌਗ ਦੇਖ ਕੇ। ਤੇ ਇਹਨਾਂ ਭੈਣਾਂ ਭਰਾਵਾਂ ਬਜ਼ੁਰਗਾਂ ਕਰਕੇ ਬਲੌਗ ਬਣਾਈਦੇ ਆ ਤਾਂ ਕਿ ਉਹ ਪਿੰਡ ਦੇ ਸਾਰੇ ਪ੍ਰੋਗਰਾਮ ਦੇਖ ਸਕਣ। ਤੇ ਸਾਡੀ ਖੁਸ਼ੀ ਜਿਹਦਾ ਸਪੈਸ਼ਲ ਸੀਗਾ ਕਿ ਹਾਂਜੀ ਬਲੌਗ ਮੈਂ ਲਾਈਵ ਵੀ ਦੇਖਣਾ, ਮੈਨੂੰ ਬਲੌਗ ਵੀ ਦਿਖਾਓ, ਮੈਂ ਪੂਰਾ ਇੰਟਰਫੇਅਰ ਕਰਨਾ ਵਿਆਹ ਦੇ ਵਿੱਚ, ਹਨਾ?
ਬਹੁਤ ਟਾਈਮ ਤੋਂ ਚਾਅ ਸੀਗਾ, ਹੁਣ ਤਾਂ ਮੈਂ ਵੇਖਦੀ ਰਹਿ ਗਈ ਪਰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਤਾਂ ਬਲੌਗ ਬਣਾ ਲੈਣਾ ਵਧੀਆ ਜਿਹਾ। ਇੱਧਰ ਸਾਡੇ ਸੁੱਕੀ ਚਾਚਾ ਜੀ ਪਹੁੰਚ ਗਏ। ਲੈ ਦੇਖੋ ਤਾਂ ਯਾਰ, ਚੈੱਕ ਕਰੋ, ਇਹ ਬੰਦਾ ਪਛਾਣ ਨਹੀਂ ਹੁੰਦਾ ਨਾ ਅੱਜ।
ਹਾਂਜੀ।
ਹਾਂਜੀ, ਕਿੱਦਾਂ?
ਵਿਆਹ ਕਰਕੇ ਆ ਨਾ, ਵਿਆਹ ਕਰਕੇ।
ਅੱਛਾ, ਵਿਆਹ ਕਰਕੇ ਨਹੀਂ ਪਛਾਣ ਹੁੰਦੇ। ਹੋਰ ਭਾਜੀ, ਇਹ ਤਾਂ ਵਿਚੋਲਾ ਸਾਹਿਬ ਵੀ ਪਹੁੰਚ ਚੁੱਕੇ ਆ।
ਹਾਂ ਸਰਦਾਰਾ, ਕਿੱਦਾਂ?
ਵਿਚੋਲਾ ਸਾਹਿਬ, ਵਿਚੋਲਾ ਸਾਹਿਬ ਬੋਲਦੇ ਨਹੀਂ। ਵਿਚੋਲਾ ਸਾਹਿਬ, ਤੁਹਾਡੀ ਐਡ ਕੀਤੀ ਸੀ, ਯਾਦ ਆ?
ਠੀਕ ਆ। ਹਾਂਜੀ ਹਾਂਜੀ, ਮਹਾਰਾਜ ਮਹਾਰਾਜ, ਕੀ ਹਾਲ ਹੈ? ਮੈਂ ਕਿਹਾ ਭਰਾ ਵਾਲੀ ਗੱਲ ਹੈ ਜੀ, ਵਿਚੋਲੇ ਵਾਲੀ ਗੱਲ ਨਹੀਂ ਹੁਣ ਹੈਗੀ।
ਹਾਂ, ਉਹਦੇ ਭਰਾ ਦਾ ਪਹਿਲਾਂ ਆ।
ਹੋਰ ਕਿੱਦਾਂ, ਠੀਕ ਠਾਕ?
ਤੇ ਤਿਆਰੀਆਂ ਆ, ਭੰਗੜੇ ਵਾਲੇ ਭਰਾ ਵੀ ਪਹੁੰਚ ਚੁੱਕੇ ਜਿਨ੍ਹਾਂ ਨੇ ਇਹ ਐਂਟਰੀ ਸ਼ੁਰੂ ਕਰਾਉਣੀ ਆ ਵਿਆਹ ਦੀ। ਹੋਰ ਬਾਈ ਜੀ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਢਿੱਲੇ ਜਿਹੇ ਯਾਰ, ਕੱਸ ਕੇ ਬੋਲੋ ਯਾਰ, ਖਿੱਚ ਗਏ ਹੈਂ।
ਪਤਾ ਨਹੀਂ ਲੱਗਾ ਸਾਨੂੰ, ਅਸੀਂ ਕਿਹਾ ਪਤਾ ਨਹੀਂ ਤੇ ਗੱਲ ਕਰਦੇ ਆ।
ਆ ਭਾਜੀ ਢਿੱਲਾ, ਢਿੱਲੇ ਨਾ ਯਾਰ, ਢੋਲ ਤੇ ਡਗਾ ਠੋਕ ਕੇ ਮਾਰਨਾ ਇਹਦਾ, ਮੁੰਡੇ ਦਾ ਵਿਆਹ ਆ, ਪਤਾ ਲੱਗਿਆ ਅੱਜ।
ਹਾਂਜੀ ਹਾਂਜੀ,
ਤੇ ਬਾਈ ਕਿੱਥੋਂ ਆਏ ਆ ਦੱਸੋ ਪਹਿਲਾਂ?
ਤੁਹਾਨੂੰ ਪਵਾਂਗੇ ਪੂਰੀ। ਆਪਣਾ ਸ਼ਹਿਰ ਮਲਸੀਆਂ ਸ਼ਹਿਰ ਆ ਜੀ।
ਮਲਸੀਆਂ। ਕੀ ਗਰੁੱਪ ਦਾ ਨਾਂ ਆ?
ਅਸ਼ਕੇ ਮਲਵਈ ਤਾਂ ਇੰਸਟਾਗ੍ਰਾਮ ਤੇ।
ਠੀਕ ਆ, ਨੰਬਰ ਵੀ ਦੱਸ ਦੇ ਮੇਰਾ ਭਰਾ।
ਹਾਂਜੀ, 7719562487 ਤੇ ਇੰਸਟਾਗ੍ਰਾਮ ਪੇਜ ਤੇ ਜਾਓ ਤੇ ਨਾਲੇ ਫੋਲੋ ਕਰੋ, ਕਮੈਂਟ ਕਰੋ, ਲਾਈਕ ਕਰੋ ਉੱਥੇ ਜਾ ਕੇ। ਨਾਲੇ ਵੀਡੀਓ ਦੇਖੋ ਸੋਹਣੀਆਂ ਸੋਹਣੀਆਂ ਪਾਈਆਂ ਹੋਈਆਂ, ਅੱਜ ਦੇ ਵਿਆਹ ਦੀਆਂ ਵੀ ਪਾਈਆਂ ਪਾਵਾਂਗੇ।
ਲੈ ਬਈ, ਬਾਕੀ ਆਪਾਂ ਤੁਹਾਨੂੰ ਉਹਨਾਂ ਦੀ ਵੀਡੀਓ ਅੱਜ ਦਿਖਾ ਦੇਣੀ ਆ ਆਪਾਂ ਨੇ ਬਲੌਗ 'ਚ ਨਾ। ਤੇ ਬਾਈ ਹੁਣੀ ਆਏ ਆ ਤੇ ਇਹ ਕਰਨਗੇ ਫਿਰ ਭੰਗੜਾ ਪਾਉਣਗੇ ਜਗਦੀਪ ਸਿੰਘ ਦਾ ਅੱਜ, ਢੋਲ ਵਜਾਉਣਗੇ ਚੰਗੀ ਤਰ੍ਹਾਂ।
ਹਾਂਜੀ ਹਾਂਜੀ
ਉਹਦਾ ਨਹੀਂ ਵਜਾਉਣਾ ਪਰ ਢੋਲ ਹੀ ਵਜਾਈਓ ਭਰਾਵਾ, ਤੁਸੀਂ ਵਿਆਹ ਦਾ ਢੋਲ ਵਜਾ ਦਿਓ।
ਹਾਂਜੀ ਹਾਂਜੀ।
ਆਹੋ, ਤੁਹਾਨੂੰ ਲੈ ਚੱਲਦੇ ਅੰਦਰ।
ਇੱਧਰ ਸਾਡੇ ਭੂਆ ਜੀ। ਭੂਆ ਜੀ ਕਿੱਦਾਂ?
ਹਾਂਜੀ।
ਤੁਸੀਂ ਨਾ ਕਹੀਓ ਬਲੌਗ ਨਹੀਂ ਬਣਾਇਆ ਭਾਈ, ਆਹ ਦੇਖ ਲਓ,
ਨਹੀਂ ਨਹੀਂ, ਮੈਂ ਤਾਂ ਤੈਨੂੰ ਮਜ਼ਾਕ ਕੀਤਾ ਸੀ, ਮੈਂ ਕਿਹਾ
ਆਹ ਦੇਖ ਲਓ, ਮੈਂ ਆ ਗਿਆ। ਮਜ਼ਾਕ ਨਹੀਂ, ਲੈ ਦੱਸ।
ਨਹੀਂ, ਮੈਂ ਕਿਹਾ ਵੀ
ਨਹੀਂ, ਨਿਆਣੇ ਖੁਸ਼ ਹੋ ਗਏ ਬਾਹਰ, ਖੁਸ਼ੀ ਦਾ ਫੋਨ ਆਇਆ।
ਹਾਂ।
ਮਨਵੀਰ ਸਿੰਘ ਕਹਿੰਦਾ ਭਾਜੀ ਯਾਰ ਅਸੀਂ ਦੇਖਣਾ ਤੁਸੀਂ ਵਿਆਹ ਬਣਾ ਕੇ ਪਾਓ।
ਚੱਲ ਫਿਰ ਭੂਆ ਨੂੰ ਫਿਰ ਸਵਾ ਹੂੰ।
ਹੋਰ ਵਧਾਈਆਂ ਅੱਜ ਵੇ, ਅੱਜ ਭੰਗੜੇ ਪੈਣਗੇ ਪੂਰੇ। ਹੈ ਹੈਂ। ਇੱਧਰ ਫੁੱਫੜ ਜੀ
ਹਾਂਜੀ।
ਕਿੱਦਾਂ ਫੁੱਫੜ ਜੀ, ਕਾਇਮ ਹੋ?
ਬਹੁਤ ਵਧੀਆ ਜੀ, ਸ਼ੁਕਰ ਹੈ ਪਰਮਾਤਮਾ ਦਾ।
ਬਹੁਤ ਸ਼ੁਕਰ ਹੈ।
ਬਿਲਕੁਲ।
ਲਓ ਜੀ, ਸਾਰੇ ਤਿਆਰ ਹੋਏ ਫਿਰਦੇ ਆ ਨਵੇਂ ਨਵੇਂ ਕੱਪੜੇ ਪਾ ਕੇ। ਇੱਧਰ ਲੈ ਸਾਡੇ ਮੰਗਲ ਸਿੰਘ ਜੀ ਪਹੁੰਚ ਚੁੱਕੇ, ਚਾਚਾ ਜੀ ਹੈ। ਮੰਗਲ ਸਿੰਘ ਜੀ ਕਿੱਦਾਂ, ਠੀਕ ਠਾਕ ਹੋ? ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ ਸਿਹਤਾਂ ਠੀਕ ਆ? ਲੈ ਸਾਡਾ ਸਨੀ ਵੀਰ ਵੀ ਆ ਗਿਆ। ਹਾਂਜੀ ਭਾਈ ਸਾਹਿਬ ਕਿੱਦਾਂ, ਠੀਕ ਹੋ? ਚੜ੍ਹਦੀ ਕਲਾ। ਇੱਧਰ ਮਾਤਾ ਜੀ, ਮਾਤਾ ਜੀ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧਾਈਆਂ ਬਹੁਤ ਬਹੁਤ ਤੁਹਾਨੂੰ। ਅੱਜ ਮੈਂ ਧੀ ਲੈਣ ਚੱਲੇ ਨਾ, ਹੈਂ? ਆਹ ਲੱਡੂ ਅੱਜ ਮੁੰਡੇ ਨੂੰ ਖਿਲਾਵਾਂਗੇ ਆਪਾਂ ਸਾਰੇ ਰਲ ਮਿਲ ਕੇ। ਤੇ ਸਾਡੀ ਮਾਤਾ ਬੜੀ ਖੁਸ਼ ਆ, ਅੱਜ ਇੱਕ ਧੀ ਤੋਰੀ ਸੀ ਤੇ ਅੱਜ ਇੱਕ ਲੈਣ ਚੱਲੇ ਆ, ਹਨਾ ਮਾਤਾ ਜੀ? ਉਹ ਕਮੀ ਪੂਰੀ ਕਰਨੀ ਆ ਆਪਾਂ। ਲੋਕੀ ਨਹੁੰ ਲੈ ਕੇ ਆਉਂਦੇ, ਆਪਾਂ ਧੀ ਲੈ ਕੇ ਆਉਣੀ ਆ, ਹਨਾ? ਤੇ ਸਾਡੀ ਮਾਤਾ ਬਹੁਤ ਚੜ੍ਹਦੀ ਕਲਾ ਵਾਲੀ ਆ ਤੇ ਵਧਾਈਆਂ ਬਹੁਤ ਬਹੁਤ ਮਾਤਾ ਨੂੰ। ਆਹ ਆਪਣਾ ਮੇਨ ਬੰਦਾ ਆ ਗਿਆ ਫਤਿਹ ਸਿੰਘ, ਇਹਦੀ ਵੀਡੀਓ ਦੇਖੀ ਸੀ। ਆਪਣੇ ਚੈਨਲ ਕੀ ਕਰਨਾ? ਲਾਈਕ ਕਰਨਾ, ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਹਨਾ? ਸਾਡੇ ਕਿਰਪਾਲ ਭਾਜੀ, ਚਾਚਾ ਜੀ ਇਹ ਵੀ ਪਹੁੰਚ ਚੁੱਕੇ, ਇੱਧਰ ਵੀ ਤਾਇਆ ਜੀ ਹੈ। ਹੋਰ ਸਿੱਧਾ ਠੀਕ ਆ? ਵਧਾਈਆਂ ਬਹੁਤ ਬਹੁਤ।
ਉਹ ਮੁੜ ਫੇਰ ਦੁਬਾਰਾ ਮੈਂ ਜੋਗੀ ਜੂਨ ਹਟਾਵਾਂ, ਉਹ ਮੇਰਾ ਦੇਸ।
ਲਓ ਜੀ, ਤਿਆਰੀਆਂ ਸਾਰੀਆਂ ਹੋ ਗਈਆਂ, ਸਰਵਾਲਾ ਵੀ ਤਿਆਰ ਬਰ ਤਿਆਰ ਆ। ਇਹ ਸਾਡੀ ਭੈਣ ਵੀ ਤਿਆਰ ਹੋ ਗਈ। ਨੀਤੂ ਭੈਣ, ਹੈਲੋ, ਵਧਾਈਆਂ।
ਕਿਸੇ ਦੇ ਬੰਨ ਕੇ ਜਾਊਗਾ ਸਾਡਾ ਵੀਰਾ ਕਰਿਓ, ਕਿਸੇ ਦੇ ਬੰਨ ਕੇ ਜਾਊਗਾ ਸਾਡਾ ਵੀਰਾ ਕਰਿਓ। ਲਿਆਓ। ਉਹ ਭੈਣ ਸੁਹਾਗਣ ਤੇਰੇ ਸ਼ਗਨ,
ਭਾਈ ਢੋਲ ਲਾ ਕੇ ਵੇਖੋ, ਢੋਲ ਲਾ ਲਓ ਭਾਈ, ਥੋੜਾ ਪਿੱਛੇ
ਉਹ ਭੈਣ ਸੁਹਾਗਣ
ਬੇਟਾ, ਇੱਧਰ ਦੇਖੋ,
ਸ਼ਗਨ ਕਰੇ,
ਬੱਚੇ ਨੂੰ ਇੱਧਰਲੀ ਸਾਈਡ ਕਰੋ ਭਾਜੀ, ਬੱਚੇ ਨੂੰ ਇੱਧਰਲੀ ਸਾਈਡ।
ਭੈਣ ਸੁਹਾਗਣ ਤੇਰੀ
ਇਸ ਸਾਈਡ ਦੇਖੋ।
ਉਹ ਦੂਰੋਂ ਮੈਂ ਬਲਹਾਰੀ ਵੇ ਮਾਂ ਦੇ ਸੁਰਜਣਾ ਸੁਰਜਣਾ ਵੇ, ਮੈਂ ਬਲਹਾਰੀ ਵੇ ਮਾਂ ਦੇ ਸੁਰਜਣਾ। ਉਸ ਆਏ ਨੇ ਸੇ ਮੌਜ ਪਾਉਂਦੀ ਹੋਣੀਆਂ, ਕਦੀ ਮੌਜ ਪਾਉਂਦੀ ਹੋਣੀਆਂ। ਉਹ ਬਾਈ ਦੀ ਚੜ ਕੇ ਜੱਟ ਜਾਣੀ ਯਾਰ।
ਭਾਜੀ ਬਹਿੰਦਾ ਹੀ ਨਹੀਂ ਇਹ।
ਹਾਏ ਵੇ ਤੇਰੀ ਪੱਗ ਮਾਹੀਆ, ਹਾਏ ਵੇ ਤੇਰੀ ਪੱਗ ਵੇ, ਹਾਏ ਵੇ ਤੇਰੀ ਪੱਗ ਮਾਹੀਆ, ਹਾਏ ਵੇ ਤੇਰੀ ਪੱਗ ਵੇ, ਹਾਏ ਵੇ ਤੇਰੀ ਪੱਗ ਮਾਹੀਆ, ਹਾਏ ਵੇ ਤੇਰੀ ਪੱਗ ਵੇ, ਹਾਏ ਵੇ ਤੇਰੀ ਪੱਗ ਮਾਹੀਆ, ਹਾਏ ਵੇ ਤੇਰੀ ਪੱਗ ਵੇ। ਸਾਰਿਆਂ ਤੋਂ ਲੱਗ ਮਾਹੀਆ, ਸਾਰਿਆਂ ਤੋਂ ਲੱਗ, ਸਾਰਿਆਂ ਤੋਂ ਲੱਗ ਮਾਹੀਆ।
ਰੱਖ ਦਿਓ।
ਸੁਰਜਣਾ ਵੇ।
ਭਾਜੀ ਖੜ ਜਾਓ, ਇੱਥੇ ਫੋਟੋ ਕਰਨੀ ਆ। ਵੱਡੇ ਭਾਜੀ ਖੜ ਜਾਓ ਜਰਾ ਫੋਟੋ। ਕੰਮ ਕਰ ਰਹੇ ਸੀ ਨਾ ਪਹਿਲਾਂ। ਹਾਂਜੀ ਭਾਜੀ।
ਇਧਰ ਸਾਡੇ ਫੁੱਫੜ ਜੀ ਚੱਕੀ ਫਿਰਦੇ ਆ, ਦੇਖੋ ਗੁਸਲੀ ਹੈ ਵੇ, ਪੈਸੇ ਸਿੱਟਣਗੇ ਫੁੱਫੜ ਜੀ, ਐ ਕਿਆ ਬਾਤ ਆ। ਟੌਰ ਫੁੱਫੜ ਦੀ ਅੱਜ, ਕਿਆ ਬਾਤ। ਆਓ ਜੀ ਆਓ ਮਹਾਰਾਜ ਆਓ।
ਇੱਕ ਮਿੰਟ ਪਿੱਛੇ ਲੰਘ ਲੈਂਦੇ। ਪਾਪਾ ਜੀ ਸਾਈਡ ਤੇ ਆ ਜਾਓ। ਭਾਈ ਥੋੜਾ ਅੱਗੇ ਆਓ। ਬਸ ਠੀਕ ਹੈ। ਇਸ ਸਾਈਡ ਦੇਖੋ ਪਲੀਜ਼। ਮੈਮ ਥੋੜਾ ਜਿਹਾ ਇਸ ਸਾਈਡ ਹੋ ਜਾਓ, ਬਸ ਠੀਕ। ਸਾਹਮਣੇ ਦੇਖੋ ਪਲੀਜ਼। ਵੇਟ ਕਰਿਓ ਪਲੀਜ਼। ਹਾਂਜੀ ਭਾਈ, ਸ਼ੋਲਡਰ ਤੇ ਹੱਥ ਰੱਖ ਲਓ ਮੁੰਡੇ ਦੇ। ਠੀਕ ਹੈ, ਇਸ ਸਾਈਡ ਦੇਖੋ ਪਲੀਜ਼। ਭਾਜੀ ਇੱਧਰ ਨਹੀਂ ਆ ਰਿਹਾ, ਬਸ ਤੁਸੀਂ ਇੱਧਰਲੀ ਸਾਈਡ ਆਓ ਹਲਕਾ ਜਿਹਾ, ਬਸ ਠੀਕ ਹੈ। ਯੈਸ ਭਾਈ, ਸਾਹਮਣੇ ਦੇਖਿਓ।
ਚਾਚੀ ਹੱਥ ਪਰੇ, ਚਾਚੀ ਹੱਥ ਪਰੇ ਰੱਖਿਓ ਹੁਣ।
ਬੰਨ੍ਹਦੀ ਘੋੜੀਆਂ ਦਾ ਗੱਲ ਸੁਣ ਬੀਬੀ ਕਰੇ।
ਆ।
ਬੱਲੇ ਬੱਲੇ ਕੇ ਕਾਲਾ ਟਿੱਕਾ ਲਾ ਲੈ ਵੀਰਿਆ, ਬੱਲੇ ਸ਼ਾਵਾ ਵੀ ਕਾਲਾ ਟਿੱਕਾ ਲਾ ਲੈ ਵੀਰਿਆ। ਉਹ ਤੈਨੂੰ ਨਜ਼ਰ ਨਜ਼ਰ ਤੇਰੇ ਨਜ਼ਰ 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 ਤੈਨੂੰ ਨਜ਼ਰ ਨਜ਼ਰ ਕਿਤੇ ਨਾ ਲੱਗ ਜਾਵੇ, ਕਾਲਾ ਟਿੱਕਾ ਲਾ ਲੈ ਵੀਰਿਆ, ਤੈਨੂੰ ਨਜ਼ਰ ਕਿਤੇ ਨਾ ਲੱਗ ਜਾਵੇ, ਕਾਲਾ ਟਿੱਕਾ ਲਾ ਲੈ ਵੀਰਿਆ।
ਫੋਟੋਗ੍ਰਾਫਰ।
ਉਹਦੇ ਵਰਗੀ ਬਣਾਈ ਨੂੰ ਰਲ ਮਿਲ ਸਾਰੇ, ਉਹ ਛੋਲੀਆਂ ਦੇ ਵਿਹੜੇ ਵਿੱਚ ਲਾਈਆਂ ਤੜੀਆਂ ਵੇ, ਤੇਰੇ ਸਿਰੇ ਨੂੰ ਸਜਾਇਆ ਲਾਲਾ, ਸਿਰੇ ਨੂੰ ਸਜਾਇਆ ਲਾਲਾ, ਕੱਲੀਆਂ ਵੇ, ਤੇਰੇ ਸਿਰੇ ਨੂੰ ਸਜਾਇਆ ਲਾਲਾ।
ਭਾਈ ਉੱਥੇ ਬੜ ਤੁਰ ਕੇ ਅੱਗੇ।
ਬੰਨਦੀ ਸਿਰ ਬੰਨਦੀ ਬੰਨਦੀ ਘੋੜੀਆਂ ਦਾ ਛੋਟਾ ਬੋਰ ਤੂੰ ਲਾਡਲਾ, ਛੋਟਾ ਬੋਰ ਤੂੰ ਲਾਡਲਾ, ਤੂੰ ਸ਼ਾਵਾਲਾ ਪਾਵਾਂ ਸੁਰਮਾ। ਬਾਬੀ ਨੀ ਸੁਰਮਾ ਰਾਮ ਦੀ ਹੱਟੀ ਦਾ, ਬਾਬੀ ਨੀ ਸੁਰਮਾ ਰਾਮ ਦੀ ਹੱਟੀ ਦਾ, ਰਾਮ ਦੀ ਹੱਟੀ ਦਾ, ਬਾਬੇ ਸ਼ਾਮ ਦੀ ਹੱਟੀ ਦਾ, ਰਾਮ ਦੀ ਹੱਟੀ ਦਾ, ਬਾਬੇ ਸ਼ਾਮ ਦੀ ਹੱਟੀ ਦਾ, ਬਾਬੀ ਨੀ ਸੁਰਮਾ, ਬਾਬੀ ਨੀ ਸੁਰਮਾ ਰਾਮ ਦੀ ਹੱਟੀ ਦਾ, ਬਾਬੀ ਨੀ ਸੁਰਮਾ ਰਾਮ ਦੀ ਹੱਟੀ ਦਾ। ਹੋ ਪਾਪੇ ਹੋ ਪਾਪੇ ਤੂੰ ਸੁਰਮਾ ਤੇਰੇ ਪਿਓ ਬਾਬਾ ਪਾਪੇ ਤੂੰ ਸੁਰਮਾ ਤੇਰੇ ਪਿਓ। ਹੋ ਪੰਜ ਬਾਈ ਮੇਰੇ ਸ਼ੇਰਾਂ ਵਰਗੇ ਪੰਜੇ ਨੇ ਪਰਜਾਈਆਂ, ਪੰਜ ਬਾਈ ਮੇਰੇ ਸ਼ੇਰਾਂ ਵਰਗੇ ਪੰਜੇ ਨੇ ਪਰਜਾਈਆਂ। ਪੰਜਾਂ ਨੇ ਦੁਆਰੋ ਵਾਰੀ ਸੁਰਮ ਸਲਾਈਆਂ ਪਾਈਆਂ, ਪੰਜਾਂ ਨੇ ਦੁਆਰੋ ਵਾਰੀ ਸੁਰਮ ਸਲਾਈਆਂ ਪਾਈਆਂ, ਪੰਜਾਂ ਨੇ ਦੁਆਰੋ ਵਾਰੀ ਸੁਰਮ ਸਲਾਈਆਂ ਪਾਈਆਂ। ਘੋੜੀਆਂ ਵੀਰ ਦੀਆਂ ਹੁਣ ਮਾਰੀਆਂ ਪਈਆਂ, ਘੋੜੀਆਂ ਵੀਰ ਦੀਆਂ, ਦੀਆਂ ਪਈਆਂ। ਮੈਨੂੰ ਗੋਡੇ ਗੋਡੇ ਚਾਅ, ਮੇਰੇ ਮੈਨੂੰ ਗੋਡੇ ਗੋਡੇ ਚਾਅ।
ਲਓ ਜੀ, ਬਰਾਤ ਤੁਰ ਪਈ jamsher ਤੋਂ, ਜਲੰਧਰ ਹੀ ਜਾਣੀ ਹੈ ਲੋਕਲ। ਇਧਰ ਬੀਬੀ ਗੁਰਸ਼ਾਨ ਕੌਰ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਤੇ ਇਹ ਗੱਡੀ 'ਚ ਹੀ ਬੈਠੇ ਸੀਗੇ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਤੇ ਇਸ ਲਈ ਆਪਾਂ ਵੀ ਚੱਲਦੇ ਚੱਲੀਏ ਜੀ ਆਪਾਂ ਵੀ ਹੁਣ। ਤੇ ਬਰਾਤੀ ਅੱਗੇ ਚੱਲ ਗਏ, ਆਪਾਂ ਵੀ ਚੱਲੀਏ ਨਾਲ ਤੇ ਤੁਹਾਨੂੰ ਸਾਰੀ ਵੀਡੀਓ ਦਿਖਾਉਨੇ ਆ। ਅੱਜ ਵੀਰ ਜਗਦੀਪ ਸਿੰਘ ਦਾ ਜਿਹੜਾ ਆਨੰਦ ਕਾਰਜ ਆ, ਉਹ ਉੱਤੇ ਪਹੁੰਚੀਏ ਪਹਿਲਾਂ, ਕਿਉਂਕਿ ਅਸਲੀ ਜਿਹੜਾ ਵਿਆਹ ਆ ਉਹੀ ਆ ਗੁਰੂ ਘਰ ਦੇ ਵਿੱਚ ਬਹਿ ਕੇ ਜਿਹੜਾ ਹੁੰਦਾ ਨਾ, ਬਾਕੀ ਤਾਂ ਸਾਰੇ ਦੁਨੀਆਦਾਰੀ ਦੇ ਰੌਣਕ ਮੇਲੇ ਆ। ਤੇ ਆਪਾਂ ਚੱਲੀਏ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਤੇ ਆਨੰਦ ਕਾਰਜ ਦੇਖੀਏ ਜਗਦੀਪ ਸਿੰਘ ਦੇ।